ਕਿਉਂਕਿ ਕਾਰਾਂ ਹੀ ਇਹੋ ਜਿਹੀਆਂ ਮੋਡੀਫਾਈ ਕਾਰਾਂ ਮਿਲਣਗੀਆਂ। ਆਹ ਤੁਸੀਂ ਭਰਾ ਵੇਖ ਲਓ, ਟਾਇਰ ਲਾਈ ਵੀ ਲਾਓ ਤੱਕ ਜਦੋਂ ਤੱਕ ਨਿਗਾਹ ਮਾਰਦੇ ਆ, ਹਰੇਕ ਗੱਡੀ ਨੂੰ ਲੱਗੇ ਲੱਗੇ ਹੀ ਆ। ਵੇਖ ਲਓ, ਟਾਇਰ ਵੀ ਨਵੇਂ ਲਾਏ ਵੀ ਲੱਗੇ ਆ। ਇੱਧਰ ਨਿਗਾਹ ਮਾਰ ਲਓ, ਇਹਨੂੰ ਵੀ ਲੱਗੇ ਹੋਏ ਆ। ਤੇ ਆਜੋ ਫਿਰ ਤੁਹਾਨੂੰ ਵਿਖਾਉਣੇ ਆ ਆਪਾਂ ਕਾਰਾਂ।
ਇਹ ਆ ਗਈ ਹੈ ਜੀ 2014 ਮਾਡਲ।
ਠੀਕ ਹੈ ਜੀ।
ਤੇ ਜਿਹੜਾ ਵੀ ਆਪਣਾ ਵੀਰ ਲੈਣਾ ਚਾਹੁੰਦਾ ਨਾ, ਜਲਦੀ ਤੋਂ ਜਲਦੀ ਫੋਨ ਚੱਕ ਕੇ ਬੁੱਕ ਕਰ ਲਿਓ।
ਹੂੰ ਹੂੰ
ਆਲ ਓਰੀਜਨਲ ਨਾਲ ਦੇ ਟਾਇਰ ਆ ਕਾਰ ਦੇ, ਹਜੇ ਤੱਕ ਸਿਰਫ 54,000 ਕਿਲੋਮੀਟਰ ਚੱਲੀ।
ਸਿਰਫ 54,000 ਬਈ?
ਸਿਰਫ 54,000 ਵੀਰੇ, ਕੱਲੇ ਕੱਲੇ ਟਾਇਰ ਦੇ ਉੱਪਰ 14 ਮਾਡਲ ਦਾ ਮਾਰਕ ਆਊਗਾ ਤੇ ਨਾਰਮਲ ਬਜਟ ਦੇ ਵਿੱਚ ਵੀਰ ਮੰਗਦੇ ਆ ਤੇ ਬਿਲਕੁਲ ਜੈਨੂਇਨ ਕੰਡੀਸ਼ਨ ਦੇ ਵਿੱਚ ਲੈ ਕੇ ਆਏ ਆ।
ਹੂੰ ਹੂੰ ਹੂੰ
ਪੇਡ ਨੰਬਰ ਦੇ ਨਾਲ 7999 ਫਿਰੋਜ਼ਪੁਰ ਦਾ ਨੰਬਰ ਆ ਜੀ।
ਠੀਕ ਹੈ।
ਦੋਨੋਂ ਚਾਬੀਆਂ ਮਿਲਣਗੀਆਂ ਨਾਲ।
ਹੂੰ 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 ਠੀਕ ਹੈ।
ਠੀਕ ਹੈ ਜੀ, ਫੁੱਲ ਇੰਸ਼ੋਰਡ ਆ ਔਰ ਹੈਡਲਾਈਟ ਵਗੈਰਾ ਲਾਈਟ ਨੀਚੇ ਚੈੱਕ ਕਰ ਸਕਦੇ ਹੋ, ਰਿੰਗ ਲਾਈਟ ਵਗੈਰਾ ਆਪਣੇ ਵੀਰ ਨੇ ਫੁੱਲ ਮੋਡੀਫਾਈਡ ਕਰਵਾਈ ਹੋਈ ਹੈ ਜੀ।
ਠੀਕ।
ਬਲੈਰੋ ਲੈ ਕੇ ਆਏ ਆ ਜੀ ਟੌਪ ਮਾਡਲ ਚ, ZLX ਪਹਿਲੇ ਨਾਂ ਤੇ, ਫੁੱਲ ਇੰਸ਼ੋਰਡ।
ਹੂੰ ਠੀਕ ਹੈ। ਠੀਕ ਹੈ ਜੀ।
ਤੇ ਆਹ ਚੀਜ਼ਾਂ ਪਹਿਲਾਂ ਤਾਂ ਚੈੱਕ ਕਰਾਓ ਆਪਣੇ ਵੀਰਾਂ ਨੂੰ ਕਿ ਮਾਰਕੀਟ 'ਚ ਨਾ ਆਹ ਚੀਜ਼ਾਂ ਨਹੀਂ ਲੱਭਦੀਆਂ, ਕਈ ਬਾਹਰੋਂ ਲਗਵਾ ਲੈਂਦੇ ਆ, ਕਿਸੇ ਦੀ ਸੀਲ ਲੱਥੀ ਹੁੰਦੀ ਆ।
ਹੂੰ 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 ਬਿਲਕੁਲ ਸਹੀ ਗੱਲ। ਹੂੰ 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 ਹੂੰ
ਜੇ ਤੁਹਾਨੂੰ ਬੰਦਾ ਕਹਿ ਦੇਵੇ ਕਿਸੇ ਨਟ ਨੂੰ ਵੀ ਚਾਬੀ ਲੱਗੀ ਆ, ਤਾਂ ਵੀ ਆਪਾਂ ਜ਼ਿੰਮੇਵਾਰ ਹੋਵਾਂਗੇ ਜੀ।
ਹੂੰ ਹੂੰ
ਇਹ ਹੈਗੀ ਜੀ XUV 500 ਤੇ ਬਹੁਤ ਵੀਰ ਡਿਮਾਂਡ ਕਰਦੇ ਆ, ਦੋ ਪੀਸ ਲੈ ਕੇ ਆਏ ਆ ਔਰ ਦੋਨੋਂ ਹੀ ਆਲ ਓਰੀਜਨਲ, ਦੋਨੋਂ ਹੀ ਪਹਿਲੇ ਨਾਮ ਤੇ, ਤੇ ਲਿਖ ਕੇ ਗਾਰੰਟੀ ਦੋਨਾਂ ਕਾਰਾਂ ਦੀ ਕਿ ਜੇ ਲੋਹੇ ਦਾ ਇਹਦਾ ਵੀ ਕੋਈ ਰੀਪੇਂਟ ਹੋਵੇ ਪੀਸ, ਕਾਰ ਵਾਪਸ, ਪੈਸੇ ਵਾਪਸ ਜੀ।
ਠੀਕ ਹੈ। ਹੂੰ ਹੂੰ ਠੀਕ ਹੈ। ਹੂੰ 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 ਬਹੁਤ ਨਵੀਂ ਪਈ ਆ ਇਹ, ਦਿਓ ਵੀ ਜਾਣਕਾਰੀ ਗੱਡੀ ਬਾਰੇ।
ਇਹ ਵੀਰੇ ਟ੍ਰੈਂਡਿੰਗ 'ਚ ਚੱਲ ਰਹੀ ਹੈ ਅੱਜ ਦੀ ਡੇਟ ਦੇ ਵਿੱਚ, ਟਾਟਾ ਦੀ ਹੈਰੀਅਰ, ਤੇ ਬਿਲਡ ਕੁਆਲਿਟੀ ਤਾਂ ਦੱਸਣ ਦੀ ਜ਼ਰੂਰਤ ਨਹੀਂ ਆ।
ਹੂੰ ਹੂੰ ਐਂ ਪਤਾ ਲੱਗਦਾ ਖੜਕਾ ਕੇ। ਲੈ ਵੀ ਦੋਸਤੋ, ਜਿਹੜੇ ਮੇਰੇ ਵੀਰ ਗੱਡੀ ਭਾਲਦੇ ਆ ਨਾ ਚੰਗੀ ਤੇ ਭਾਲਦੇ ਵੀ PB number ਦੀ ਆ ਤੇ ਹੋਵੇ ਵੀ ਪਹਿਲੇ ਨਾਂ ਤੇ ਹੀ, ਵੀ ਉਹਨੂੰ ਆਇਆ ਵੀ ਅਸੀਂ ਕਿਤੇ ਹੋਰ ਨਹੀਂ ਜਾਣਾ, ਸਾਨੂੰ ਇੱਥੋਂ ਹੀ ਮਿਲ ਜੇ ਗੱਡੀ ਪੰਜਾਬ ਚੋਂ ਹੀ, ਤੇ ਮਿਲੇ ਵੀ ਗੱਡੀਆਂ ਵਧੀਆ ਤੇ ਸਾਫ਼, ਚਾਹੇ ਮਾਡਲ ਹੋਵੇ 12 13, ਚਾਹੇ ਹੋਵੇ 23 24 ਮਾਡਲ। ਤੇ ਅੱਜ ਆਪਾਂ ਤੁਹਾਨੂੰ ਇਹੋ ਜਿਹੀ ਥਾਂ ਤੇ ਲੈ ਕੇ ਆ ਗਏ ਹਾਂ, ਨਿਊ ਤੋਂ ਵਿਖਾ ਦੇ ਮਾੜਾ ਕੈਮਰਾ ਮਾਰ ਕੇ। ਅੱਜ ਆਪਾਂ ਆ ਗਏ ਸੀਗੇ ਬਬਲੂ ਕਾਰ ਵਰਲਡ ਤਲਵੰਡੀ ਭਾਈ। ਇਹਨਾਂ ਦੀ ਖਾਸੀਅਤ ਇਹ ਆ ਵੀ ਗੱਡੀਆਂ ਤੁਹਾਨੂੰ ਇੱਥੇ ਮਿਲ ਜਾਣਗੀਆਂ, ਘੱਟੋ ਘੱਟ 60 70 ਗੱਡੀਆਂ ਸਟਾਕ ਹੁੰਦਾ ਇਹਨਾਂ ਕੋਲੇ। ਛੋਟੀ ਕਾਰ ਤੋਂ ਲੈ ਕੇ ਵੱਡੀ ਕਾਰ ਤੱਕ ਤੁਹਾਨੂੰ ਹਰੇਕ ਕਾਰ ਮਿਲੂਗੀ ਤੇ ਉਸ ਤੋਂ ਬਾਅਦ ਲੋਨ ਵਗੈਰਾ ਵੀ ਤੁਹਾਡਾ ਇੱਥੇ ਹੀ ਹੋ ਜਾਣਾ। ਵਧੀਆ ਕਾਰਾਂ ਹੁੰਦੀਆਂ, ਸਾਫ਼ ਕਾਰਾਂ, ਸਿਰਫ ਤੇ ਸਿਰਫ PB number ਵਾਲੀਆਂ ਕਾਰਾਂ, ਨਾਮ ਪਹਿਲੇ ਹੋਣਗੀਆਂ, ਨਵੀਆਂ ਨਕੋਰ ਕਾਰਾਂ ਹੋਣਗੀਆਂ, ਟਾਇਰ ਨਵੇਂ ਨਕੋਰ। ਜਦੋਂ ਤੁਸੀਂ ਇੱਥੇ ਆਓਗੇ ਨਾ, ਥੋੜ੍ਹੀ ਯਾਰ ਵੇਖ ਕੇ ਹੀ ਗੱਡੀਆਂ ਰੂਹ ਖੁਸ਼ ਹੋ ਜਾਣੀ ਹੈ, ਕਿਉਂਕਿ ਗੱਡੀਆਂ ਦਾ ਜੋ ਇੱਥੇ ਸਾਂਭ ਸੰਭਾਲ ਕਰਦੇ ਆ, ਦੇਖ ਰੇਖ ਕਰਦੇ ਆ, ਤੁਹਾਨੂੰ ਇੱਥੇ ਐਂ ਪਤਾ ਲੱਗਣਾ ਵੀ ਦੂਜੇ ਸ਼ੋਅਰੂਮਾਂ ਨਾਲੋਂ ਇਹਨਾਂ ਦਾ ਕੀ ਫਰਕ ਆ। ਆਹ ਤੁਸੀਂ ਹੁਣ ਵੇਖ ਰਹੇ ਹੋ, ਆ ਇੱਕੋ ਲਾਈਨ 'ਚ ਖੜੀਆਂ ਗੱਡੀਆਂ ਦੀਆਂ ਵੇਖੋ ਤੁਸੀਂ। ਓਲਡ ਸ਼ੇਪ ਵੀ ਕਰੇਟਾ ਹੈਗੀ ਆ, ਨਿਊ ਸ਼ੇਪ ਵੀ ਹੈਗੀ ਆ ਕਰੇਟਾ। ਗਾਂਹ ਥੋੜ੍ਹਾ ਜਿਹਾ ਆਉਂਗੇ, ਗਾਂਹ ਹੋਰ ਸਟਾਕ ਵੀ ਕਾਫੀ ਜ਼ਿਆਦਾ ਹੈਗਾ। ਕਹਿੰਦਾ ਵਾ ਵੀ ਹਰੇਕ ਤਰ੍ਹਾਂ ਦੇ ਇਹਨਾਂ ਕੋਲ ਸਟਾਕ ਆ, ਤੁਹਾਡੀ ਜੋ ਵੀ ਪਸੰਦ ਆ ਤੁਹਾਡੀ, ਚਾਹੇ ਆਲਟੋ ਲੈਣੀ ਆ, ਚਾਹੇ ਨੋਵਾ ਲੈਣੀ ਆ, ਚਾਹੇ ਕੀਆ ਲੈਣੀ ਆ, ਚਾਹੇ ਕੋਈ ਹੋਰ ਗੱਡੀ ਲੈਣੀ ਆ, ਜੋ ਵੀ ਤੁਹਾਡੀ ਹੈਗੀ ਆ ਪਸੰਦ, ਤੁਹਾਨੂੰ ਇੱਥੇ ਹੀ ਮਿਲ ਜਾਣੀ ਆ। ਤੇ ਆਜੋ ਹੁਣ ਆਪਾਂ ਅੰਦਰ ਚੱਲਦੇ ਹਾਂ, ਦੀਪਕ ਬਾਈ ਨਾਲ ਜਾ ਕੇ ਗੱਲਬਾਤ ਕਰਦੇ ਹਾਂ ਤੇ ਫਿਰ ਆਪਾਂ ਤੁਹਾਨੂੰ ਸਾਰਾ ਸਟਾਕ ਚੈੱਕ ਕਰਾਵਾਂਗੇ। ਕੱਲੀ ਕੱਲੀ ਗੱਡੀ ਤੁਹਾਨੂੰ ਦੱਸਾਂਗੇ ਰੇਟ ਵੀ ਕੀ ਰੇਟ ਆ, ਤੇ ਸਵਾਦ ਆਊਗਾ ਅੱਜ ਦੀ ਵੀਡੀਓ 'ਚ, ਇੰਨਾ ਤੁਹਾਨੂੰ ਮੈਂ ਦੱਸਤਾ। ਆਜੋ ਫਿਰ। ਹੋਰ ਦੀਪਕ ਬਾਈ, ਕੀ ਹਾਲ ਚਾਲ ਨੇ?
ਬਹੁਤ ਵਧੀਆ ਵੀਰੇ, ਤੁਸੀਂ ਸੁਣਾਓ ਜੀ?
ਠੀਕ ਠਾਕ ਜੀ।
ਸਵਾਗਤ ਹੈ ਜੀ ਪਹਿਲਾਂ ਤਾਂ ਸਾਰੇ ਵੀਰਾਂ ਨੂੰ, ਸਤਿ ਸ਼੍ਰੀ ਅਕਾਲ ਜੀ।
ਤੇ ਮੈਂ ਬਈ ਅੱਜ ਕਾਰਾਂ ਵੇਖੀਆਂ, ਗੱਡੀਆਂ ਵੇਖ ਕੇ ਮੈਨੂੰ ਆਪ ਨਹੀਂ ਬਹੁਤ ਸਵਾਦ ਆ ਗਿਆ ਵੀ ਬਹੁਤ ਥੋੜਾ ਇੱਥੇ ਕਹਿ ਸਕਦੇ ਵੀ ਕੱਲੀ ਕੱਲੀ ਕਾਰ ਵੇਖੀ ਮੈਂ, ਸ਼ੀਸ਼ੇ ਵਾਂਗੂ ਸਾਫ਼ ਗੱਡੀ ਤੁਹਾਡੇ ਕੋਲ ਇੱਥੇ, ਹਨਾ ਬਈ ਯਾਰ?
ਬਿਲਕੁਲ ਵੀਰੇ, ਵੀਰਾਂ ਦਾ ਪਿਆਰ ਆ ਜੀ ਤੇ ਤੋਹਫੇ ਆਪਾਂ ਨਵੇਂ ਨਵੇਂ ਲੈ ਕੇ ਆਉਂਦੇ ਰਹਿੰਦੇ ਆ।
ਹੂੰ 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 ਤੁਸੀਂ ਲੋਨ ਬਾਰੇ ਦੱਸ ਦਿਓ, ਲੋਨ ਬਾਰੇ ਕੀ ਪ੍ਰੋਸੈਸ ਹੈ ਜੀ ਆਪਣਾ, ਲੋਨ ਵਗੈਰਾ ਹੋ ਜਾਂਦਾ ਇੱਥੇ?
ਬਿਲਕੁਲ ਜੀ, ਲੋਨ ਆਪਣੇ ਕੋਲ ਦੇਖੋ ਹਰ ਕਾਰ ਦੇ ਉੱਪਰ 20 ਤੋਂ 30% ਡਾਊਨ ਪੇਮੈਂਟ ਕਰਕੇ ਕਿਸੇ ਵੀ ਕਾਰ ਤੇ ਲੋਨ ਕਰਵਾ ਲਓ, ਪਰ ਟਰਾਈ ਇਹ ਰਹਿੰਦੀ ਕਿ ਅੱਧੇ ਘੰਟੇ ਦੇ ਵਿੱਚ ਲੋਨ ਅਪਰੂਵਡ ਹੋ ਜੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਪ੍ਰੋਸੈਸ ਕੀ ਹੈ, ਬਹੁਤ ਫਾਸਟ ਆਪਣੇ ਕੋਲ।
ਠੀਕ ਹੈ,
ਬੰਦੇ ਦੀ ਪ੍ਰੋਫਾਈਲ, ਸਿਬਲ ਸਕੋਰ ਓਕੇ ਹੋਣਾ ਚਾਹੀਦਾ, ਅੱਧੇ ਘੰਟੇ 'ਚ ਲੋਨ ਵੀ ਓਕੇ ਕਰਵਾ ਦਾਂਗੇ, ਭਾਵੇਂ ਆਲ ਪੰਜਾਬ ਦੇ ਕਿਸੇ ਵੀ ਕੋਨੇ 'ਚੋਂ ਆ ਰਹੇ।
ਠੀਕ ਹੈ, ਠੀਕ ਹੈ ਜੀ, ਠੀਕ।
ਪ੍ਰੋਸੈਸ ਸਾਰਾ ਇਹੀ ਆ ਕਿ ਆਪਣੇ ਅਧਾਰ ਕਾਰਡ, ਪੈਣ ਕਾਰਡ ਔਰ 6 ਮਹੀਨੇ ਦੀ ਬੈਂਕ ਸਟੇਟਮੈਂਟ ਆਪਣੀ ਨਾਲ ਲੈ ਕੇ ਆਓ ਤੇ ਪ੍ਰੋਸੈਸ ਸਾਰਾ ਇੱਥੇ ਹੀ ਕਰਵਾ
ਹੂੰ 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 ਠੀਕ ਹੈ। ਕਦੀ ਐਂ ਹੁੰਦਾ ਯਾਰ ਗੱਡੀ ਇੱਥੋਂ ਵੇਖਣੀ ਹੁੰਦੀ ਆ, ਲੋਨ ਵਗੈਰਾ ਕਿਤੇ ਹੋਰ ਕਰਨਾ ਹੁੰਦਾ, ਤੁਹਾਡਾ ਸਾਰਾ ਕੁਝ ਇੱਥੇ ਹੀ ਹੋ ਜਾਣਾ।
ਲਓ। ਇੱਥੇ ਹੀ ਆਰਸੀ ਟ੍ਰਾਂਸਫਰ ਦਾ ਪ੍ਰੋਸੈਸ ਹੈ ਜੀ, ਇੱਥੇ ਹੀ ਇੰਸ਼ੋਰੈਂਸ ਹੋਊਗੀ ਤੁਹਾਡੀ।
ਹੂੰ ਠੀਕ ਹੈ, ਠੀਕ ਹੈ,
ਮਤਲਬ ਕਾਰ ਦੇ ਵਿੱਚ ਜੋ ਆਪਣੀ ਫਾਰਮੈਲਿਟੀਜ਼ ਆ ਸਾਰੀ ਇੱਥੇ ਕੰਪਲੀਟ ਕਰਕੇ ਡਿਲੀਵਰ ਕਰਾਂਗੇ।
ਹੂੰ ਠੀਕ ਹੈ ਜੀ, ਹੂੰ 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 ਠੀਕ ਹੈ ਜੀ।
ਕੋਈ ਇਹ ਨਹੀਂ ਹੈ ਕਿ ਤੁਹਾਨੂੰ ਕਿਤੇ ਬਾਹਰ ਆ ਇੰਸ਼ੋਰੈਂਸ ਇੱਥੋਂ ਕਰਾਉਣਾ, ਪੋਲਿਊਸ਼ਨ ਇੱਥੋਂ ਕਰਾਉਣਾ, ਆਰਸੀ ਇੱਥੋਂ, ਕਿਤੋਂ ਨਹੀਂ, ਸਾਰਾ ਪ੍ਰੋਸੈਸ ਇੱਥੇ ਹੀ ਹੋਊਗਾ। ਹਾਂਜੀ,
ਤੇ ਉਸ ਤੋਂ ਬਾਅਦ ਜੋ ਆਪਣੀ ਗੱਲ ਆਉਂਦੀ ਵੀ ਡੀਲ ਤੇ, ਡੀਲ ਤੁਹਾਡੀ ਇੱਥੇ ਬਹੁਤ ਵਧੀਆ ਹੋਊਗੀ, ਜੋ ਰੇਟ ਹੋਊਗਾ ਤੁਹਾਨੂੰ ਆਪ ਨੂੰ ਲੱਗੂ ਵੀ ਹਾਂ ਯਾਰ ਜਿਹੜੇ ਹਿਸਾਬ ਨਾਲ ਰੇਟ ਆ ਉਹਨੇ ਦੀ ਚੀਜ਼ ਹੈਗੀ ਆ, ਕੋਈ ਗੱਡੀਆਂ ਬਹੁਤ ਵਧੀਆ ਤੇ ਸਾਫ਼ ਆ। ਤੇ ਉਸ ਤੋਂ ਬਾਅਦ ਦੀਪਕ ਭਾਈ ਤੁਸੀਂ ਐਂ ਦੱਸ ਦਿਓ ਵੀ ਜੇ ਕਿਸੇ ਨੇ ਆਪਣੇ ਕੋਲ ਇੱਥੇ ਆਉਣਾ ਹੋਵੇ, ਲੋਕੇਸ਼ਨ ਆਪਣੀ ਕਿੱਥੇ ਰਹਿੰਦੀ ਬਬਲੂ ਕਾਰ ਵਰਲਡ?
ਲੋਕੇਸ਼ਨ ਵੀਰੇ ਆਪਣੀ ਤਲਵੰਡੀ ਭਾਈ ਸ਼ਹਿਰ ਪੈਂਦਾ ਜੀ, ਜੋ ਕਿ ਮੋਗਾ ਟੂ ਫਿਰੋਜ਼ਪੁਰ ਹਾਈਵੇ ਰੋਡ ਦੇ ਉੱਪਰ ਹੀ ਸ਼ੋਰੂਮ ਆ।
ਠੀਕ ਹੈ ਜੀ, ਠੀਕ ਹੈ ਜੀ,
ਤੁਸੀਂ ਗੂਗਲ ਦੇ ਉੱਪਰ ਲੋਕੇਸ਼ਨ ਅਪਡੇਟ ਕਰਕੇ ਪਹੁੰਚ ਸਕਦੇ ਹੋ।
ਠੀਕ ਹੈ,
ਜੋ ਮੇਨ ਆਪਣਾ ਹਾਈਵੇ ਰੋਡ ਪੈਂਦਾ ਲੁਧਿਆਣਾ ਤੋਂ ਫਿਰੋਜ਼ਪੁਰ ਰੋਡ ਤੇ ਮੋਗੇ ਤੇ ਜਸਟ 15 ਮਿੰਟ ਦਾ ਰਸਤਾ ਜੀ, ਸਾਰਾ ਹਾਈਵੇ ਰੋਡ ਦੇ ਉੱਪਰ ਹੀ ਸ਼ੋਰੂਮ ਆ ਤਲਵੰਡੀ ਭਾਈ ਖਾਸ।
ਠੀਕ ਹੈ, ਹੂੰ
ਹਾਂਜੀ
ਠੀਕ ਹੈ। ਲੈ ਵੀ ਦੋਸਤੋ, ਹੁਣ ਫਿਰ ਆਪਾਂ ਥੋੜਾ ਜ਼ਿਆਦਾ ਟਾਈਮ ਨਹੀਂ ਲੈਂਦੇ, ਹੁਣ ਫਿਰ ਵੀਡੀਓ ਨੂੰ ਆਪਾਂ ਕਰਦੇ ਹਾਂ ਸਟਾਰਟ। ਕੱਲੀ ਕੱਲੀ ਤੁਹਾਨੂੰ ਕਾਰ ਵਿਖਾਵਾਂਗੇ ਤੇ ਨਾਲ ਤੁਹਾਨੂੰ ਦੱਸਾਂਗੇ ਰੇਟ। ਆ ਜਾਓ ਫਿਰ।
ਹਾਂਜੀ,
ਲੈ ਵੀ ਦੋਸਤੋ, ਹੁਣ ਆਪਾਂ ਤੁਹਾਨੂੰ ਵਿਖਾਉਣੇ ਆ ਅਸਲੀ ਖਜ਼ਾਨਾ। ਪਹਿਲਾਂ ਤੁਹਾਨੂੰ ਉਹ ਵਿਖਾਇਆ, ਹੁਣ ਤੁਹਾਨੂੰ ਆਪਾਂ ਆਹ ਵਿਖਾਉਣੇ ਆ। ਤੇ ਇੱਥੇ ਤੁਹਾਨੂੰ ਮਿਲਣਗੇ ਵੱਖਰੇ ਵੱਖਰੇ ਪੜਾਕੇ। ਉਹ ਕਿਉਂ ਗਿਆ? ਕਿਉਂਕਿ ਕਾਰਾਂ ਹੀ ਇਹੋ ਜਿਹੀਆਂ ਮੋਡੀਫਾਈ ਕਾਰਾਂ ਮਿਲਣਗੀਆਂ। ਆਹ ਤੁਸੀਂ ਭਲਾ ਵੇਖ ਲਓ, ਟਾਇਰ ਲਾਈ ਵੀ ਲਾਓ ਤੱਕ ਜਦੋਂ ਤੱਕ ਨਿਗਾਹ ਮਾਰਦੇ ਆ ਹਰੇਕ ਗੱਡੀ ਨੂੰ ਲੱਗੇ ਲੱਗੇ ਹੀ ਆ। ਵੇਖ ਲਓ, ਟਾਇਰ ਵੀ ਨਵੇਂ ਲਾਏ ਵੀ ਲੱਗੇ ਆ। ਇੱਧਰ ਨਿਗਾਹ ਮਾਰ ਲਓ, ਇਹਨੂੰ ਵੀ ਲੱਗੇ ਹੋਏ ਆ। ਤੇ ਆਜੋ ਫਿਰ ਤੁਹਾਨੂੰ ਵਿਖਾਉਣੇ ਆ ਆਪਾਂ ਕਾਰਾਂ।
ਆਓ ਆਪਾਂ ਇੱਧਰੋਂ ਸਟਾਰਟ ਕਰਦੇ ਹਾਂ ਜੀ ਸਕੋਰਪੀਓ ਤੋਂ।
ਠੀਕ ਹੈ ਜੀ, ਠੀਕ ਹੈ।
ਇਹਨੂੰ ਵੀ ਲੋਇਟਰ ਬਿਲਕੁਲ ਨਵੇਂ 20 ਇੰਚੀ ਲੱਗੇ ਹੋਏ ਆ ਜੀ।
ਲੈ ਦੋਸਤੋ, ਇਹਨੂੰ ਵੀ ਲੱਗੇ ਹੋਏ ਆ।
ਘੱਟ ਤੋਂ ਘੱਟ 1.25 ਲੱਖ ਰੁਪਏ ਦਾ ਲੋਇਟਰ ਦਾ ਸੈੱਟ, ਟਾਇਰ ਬਿਲਕੁਲ ਨਵੇਂ, ਸਿਰਫ 100 ਕਿਲੋਮੀਟਰ ਟਾਇਰ ਚੱਲਿਆ ਹੋਊਗਾ।
ਠੀਕ ਹੈ,
ਤੇ ਇਹ ਲੈ ਕੇ ਆਏ ਲਈ ਸਕਾਰਪੀਓ 2016 ਮਾਡਲ ਤੇ ਨਾਰਮਲ ਵੇਟ ਦੇ ਵਿੱਚ ਵੀਰ ਮੰਗਦੇ ਆ ਤੇ ਬਿਲਕੁਲ ਜੈਨੂਇਨ ਕੰਡੀਸ਼ਨ ਦੇ ਵਿੱਚ ਲੈ ਕੇ ਆਏ ਆ, ਪੇਡ ਨੰਬਰ ਦੇ ਨਾਲ 7999 ਫਿਰੋਜ਼ਪੁਰ ਦਾ ਨੰਬਰ ਆ ਜੀ।
ਠੀਕ ਹੈ ਜੀ। ਹੂੰ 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 ਠੀਕ ਹੈ।
ਦੋਨੋਂ ਚਾਬੀਆਂ ਮਿਲਣਗੀਆਂ ਨਾਲ, ਠੀਕ ਹੈ ਜੀ, ਫੁੱਲ ਇੰਸ਼ੋਰਡ ਆ।
ਹੂੰ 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 ਠੀਕ ਹੈ,
ਔਰ ਹੈਡਲਾਈਟ ਵਗੈਰਾ ਲਾਈਟ ਨੀਚੇ ਚੈੱਕ ਕਰ ਸਕਦੇ ਹੋ, ਰਿੰਗ ਲਾਈਟ ਵਗੈਰਾ ਆਪਣੇ ਵੀਰ ਨੇ ਫੁੱਲ ਮੋਡੀਫਾਈਡ ਕਰਵਾਈ ਹੋਈ ਹੈ ਜੀ।
ਠੀਕ ਹੈ ਜੀ।
ਇੰਟੀਰੀਅਰ ਦੇ ਵੀ ਸੀਟ ਕਵਰ ਵਗੈਰਾ ਸਭ ਕੁਝ ਲੱਗਾ ਹੋਇਆ।
ਇਹ ਤਾਂ ਵਿਖਾ ਦਈਏ ਇੰਟੀਰੀਅਰ।
ਹਾਂਜੀ,
ਨਹੀਂ ਤੁਸੀਂ ਇੰਟੀਰੀਅਰ ਤੁਸੀਂ ਚੈੱਕ ਕਰ ਲਓ, ਬਹੁਤ ਵਧੀਆ ਤੇ ਸਾਫ਼ ਪਿਆ ਹੋਇਆ ਗੱਡੀ ਦਾ ਇੰਟੀਰੀਅਰ। ਇੰਟੀਰੀਅਰ ਤੇ ਪਤਾ ਲੱਗ ਜਾਂਦਾ ਗੱਡੀ ਕਿੰਨੀ ਸੰਭਾਲਣਾ ਚੱਲੀ ਹੋਊਗੀ, ਬਹੁਤ ਵਧੀਆ ਤੇ ਨਵਾਂ ਪਿਆ ਹੋਇਆ। ਤੇ ਆਜੋ ਫਿਰ ਹੁਣ ਆਪਾਂ ਚੱਲਦੇ ਹਾਂ ਰੇਟ ਵਾਲੇ ਪਾਸੇ।
ਕੀ ਰੇਟ ਰੱਖਿਆ ਹੋਇਆ ਦੀਪੂ ਬਾਈ ਇਹਦਾ?
ਰੇਟ ਵੀਰੇ ਮਾਰਕੀਟ 'ਚੋਂ ਤਾਂ ਮਿਲਣਾ ਨਹੀਂ ਕਿਤੋਂ ਵੀ, ਤੇ ਆਪ ਨੂੰ ਖੜੀ ਆ, ਸਿਰਫ ਦੇ ਦਾਂਗੇ ਤੁਹਾਨੂੰ 7,60,000 ਰੁਪਏ ਦੀ।
ਠੀਕ ਹੈ। ਠੀਕ ਹੈ ਜੀ।
16 ਮਾਡਲ ਸਕੋਰਪੀਓ ਜੀ, 20 ਇੰਚ ਲੋਇਟਰ ਦੇ ਨਾਲ, ਜੋ ਕਿ 1.25 ਲੱਖ ਰੁਪਏ ਦਾ ਲੋਇਟਰ ਦਾ ਸੈੱਟ ਆ, ਤੋਹਫਾ ਪੀਸ ਹੀ ਹੈ।
ਹੂੰ ਹੂੰ ਠੀਕ ਹੈ ਜੀ। ਬਾਕੀ ਤੁਸੀਂ ਆ ਵੀ ਕਹਿੰਦੇ ਕਿ ਰਹਿ ਗਈ ਆਪਾਂ ਨੂੰ, ਇਹ ਬਹੁਤ ਵਧੀਆ ਤੇ ਸਾਫ਼ ਪਈ ਹੋਈ ਹੈ।
ਹਾਂਜੀ,
ਉਸ ਤੋਂ ਬਾਅਦ ਫਿਰ ਜੋ ਆਪਣੀ ਆ ਗਈ ਹੈ ਜੀ XUV।
ਇਹ ਹੈਗੀ ਜੀ XUV 500 ਤੇ ਬਹੁਤ ਵੀਰ ਡਿਮਾਂਡ ਕਰਦੇ ਆ, ਦੋ ਪੀਸ ਲੈ ਕੇ ਆਏ ਆ ਔਰ ਦੋਨੋਂ ਹੀ ਆਲ ਓਰੀਜਨਲ, ਦੋਨੋਂ ਹੀ ਪਹਿਲੇ ਨਾਮ ਤੇ, ਤੇ ਲਿਖ ਕੇ ਗਾਰੰਟੀ ਦੋਨਾਂ ਕਾਰਾਂ ਦੀ ਕਿ ਜੇ ਲੋਹੇ ਦਾ ਇਹਦਾ ਵੀ ਕੋਈ ਰੀਪੇਂਟ ਹੋਵੇ ਪੀਸ, ਕਾਰ ਵਾਪਸ, ਪੈਸੇ ਵਾਪਸ ਜੀ।
ਠੀਕ ਹੈ। ਹੂੰ ਹੂੰ ਠੀਕ ਹੈ। ਹੂੰ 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 ਠੀਕ ਹੈ।
2017 ਮਾਡਲ, ਡੀਜ਼ਲ ਵਰਜਨ, ਪਹਿਲੇ ਨਾਮ ਤੇ, ਬਿਲਕੁਲ ਜੈਨੂਇਨ ਕੰਡੀਸ਼ਨ ਦੇ ਵਿੱਚ ਕਾਰ, ਇੰਟੀਰੀਅਰ ਦੇ ਵੀ ਬਹੁਤ ਨਵੀਂ, ਕੋਈ ਰਫ ਟਫ ਨਹੀਂ ਚੱਲੀ, ਸਿੰਗਲ ਹੈਂਡ ਡਰਿਵਨ ਆ, ਸਮੂਥ ਡਰਿਵਨ ਆ ਜੀ।
ਹੂੰ ਹੂੰ ਠੀਕ ਹੈ ਜੀ। ਹੂੰ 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 ਠੀਕ ਹੈ।
ਠੀਕ ਹੈ, PB 65 Mohali ਦਾ ਨੰਬਰ ਆ ਤੇ ਰੇਟ ਤੋਂ ਦੇ ਦਾਂਗੇ ਇਹਦਾ ਸਿਰਫ ਔਰ ਸਿਰਫ 8,20,000 ਰੁਪਏ ਦੀ।
ਹੂੰ ਹੂੰ ਠੀਕ ਹੈ।
ਐਕਸਟਰਾ ਅਲੋਇਟਰ ਇਹਦੇ ਵੀ ਬਿਲਕੁਲ ਨਵੇਂ, ਸਿਰਫ 100 ਕਿਲੋਮੀਟਰ ਟਾਇਰ ਚੱਲਿਆ ਜੀ, ਪਲਾਟੀ ਦਾ ਓਰੀਜਨਲ ਅਲੋਏ, ਬਿੱਲ ਚਾਹੀਦਾ ਹੋਊਗਾ ਡਾਇਰੈਕਟ ਪਾਰਟੀ ਦੇ ਨਾਮ ਦਾ ਬਿੱਲ ਵੀ, ਅਲੋਏ ਦਾ ਵੀ ਤੇ ਟਾਇਰ ਦਾ ਵੀ ਦੇ ਦਾਂਗੇ ਜੀ।
ਟਾਇਰ ਜਮਾਂ ਨਵੇਂ ਵਰਗੇ। ਠੀਕ ਹੈ। ਹੂੰ ਹੂੰ ਠੀਕ ਹੈ ਜੀ।
ਹਾਂਜੀ,
ਤੇ ਤੁਸੀਂ ਜਿੱਥੇ ਤੁਹਾਨੂੰ ਯਾਰ ਟਾਇਰ ਲਾਇਆਂ ਦੇ ਬਿੱਲ ਮਿਲ ਜਾਂਦੇ, ਉੱਥੇ ਗੱਡੀ ਭਰੇ ਤਾਂ ਤੁਸੀਂ ਆਪ ਵੀ ਸੋਚ ਲਓ ਵੀ ਕਿੰਨੀ ਗਾਰੰਟੀ ਹੋ ਸਕਦੀ ਹੈ। ਤੇ ਉਸ ਤੋਂ ਬਾਅਦ ਫਿਰ ਜੋ ਆਪਣੀ ਆਹ ਆ ਗਈ ਅਗਲੀ ਬਾਈ ਫਿਰ
ਇਹ ਆ ਗਈ ਹੈ ਜੀ 2014 ਮਾਡਲ ਤੇ ਜਿਹੜਾ ਵੀ ਆਪਣਾ ਵੀਰ ਲੈਣਾ ਚਾਹੁੰਦਾ ਨਾ, ਜਲਦੀ ਤੋਂ ਜਲਦੀ ਫੋਨ ਚੱਕ ਕੇ ਬੁੱਕ ਕਰ ਲਿਓ।
ਠੀਕ ਹੈ ਜੀ। ਹੂੰ ਹੂੰ
ਆਲ ਓਰੀਜਨਲ ਨਾਲ ਦੇ ਟਾਇਰ ਆ ਕਾਰ ਦੇ, ਹਜੇ ਤੱਕ ਸਿਰਫ 54,000 ਕਿਲੋਮੀਟਰ ਚੱਲੀ, ਸਿਰਫ 54,000 ਵੀਰੇ।
ਸਿਰਫ 55,000 ਰੁਪਏ।
ਕੱਲੇ ਕੱਲੇ ਟਾਇਰ ਦੇ ਉੱਪਰ 14 ਮਾਡਲ ਦਾ ਮਾਰਕ ਆਊਗਾ। ਜਿਹੜਾ ਆਪਣਾ ਵੀਰ ਲੈਣਾ ਆਊਗਾ, ਦਿਖਾਵਾਂਗੇ, ਸਟੱਪਨੀ ਤੱਕਰ ਅਨਯੂਜ਼ ਪਈ ਆ, ਬਿਲਕੁਲ ਤੋਹਫਾ ਪੀਸ ਆ, ਬੁੱਕ ਕਰ ਲਿਓ।
ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ। ਹੂੰ
ਨੰਬਰ ਵੀ ਪੇਡ ਆ, 1122 ਨੰਬਰ ਲੱਗਾ ਹੋਇਆ ਲੁਧਿਆਣੇ ਦਾ, W8 top model ਦੇ ਵਿੱਚ।
ਹੂੰ ਮੈਂ ਨਹੀਂ ਉਹ ਤਾਂ ਆਪਾਂ ਇੱਕ ਮੀਟਰ ਵੀ ਜ਼ਰੂਰ ਚੈੱਕ ਕਰਾ ਦਈਏ ਇਹਦਾ।
ਹਾਂਜੀ,
ਬਾਈ ਨੇ ਕਿਹਾ 57,000 ਚੱਲੀ ਆ, ਚਲੋ ਮੀਟਰ ਚੈੱਕ ਕਰਾ ਦਿੰਦੇ ਹਾਂ, ਫਿਰ ਆਪਾਂ ਅੱਗੇ ਚੱਲਾਂਗੇ ਕੀ ਕੀ ਰੇਟ ਰੱਖਿਆ ਹੋਇਆ ਇਹਦਾ। ਗੱਡੀ ਅੰਦਰੋਂ ਵੇਖ ਕੇ ਪਤਾ ਲੱਗਦਾ ਵੀ ਬਹੁਤ ਸਾਫ਼ ਪਈ ਹੋਈ ਹੈ।
ਲਿਖ ਕੇ ਗਾਰੰਟੀ ਦੇਵਾਂਗੇ ਵੀਰੇ ਆਪਾਂ, ਕੋਈ ਇਹ ਨਹੀਂ ਕਿ ਜ਼ਬਾਨੀ ਆਪਣੇ ਵੀਰ ਕਹਿੰਦੇ ਆ ਕਿ ਲਿਖ ਕੇ ਦੇਵਾਂਗੇ।
ਠੀਕ ਹੈ। ਹੂੰ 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 ਠੀਕ ਹੈ ਜੀ।
ਹਾਂਜੀ, ਲਿਖ ਕੇ ਦੇਵਾਂਗੇ ਜੀ। ਇੰਟੀਰੀਅਰ ਦੀ, ਮੀਟਰ ਦੀ, ਸਟੀਅਰਿੰਗ ਦੀ, ਸੀਟਾਂ ਤੱਕਰ ਵੀ ਹਜੇ ਤੱਕ ਨਵੀਆਂ ਪਈਆਂ। ਤਾਂ ਹੀ ਪਹਿਲਾਂ ਆਪਣੇ ਵੀਰਾਂ ਨੂੰ ਦੱਸਤਾ ਕਿ ਜਿਹੜਾ ਲੈਣਾ ਚਾਹੁੰਦਾ ਫੋਨ ਚੱਕ ਕੇ ਬੁੱਕ ਕਰ ਲਿਓ, ਕਿਉਂਕਿ ਵਾਰ-ਵਾਰ ਇਦਾਂ ਦੇ ਤੋਹਫੇ ਨਹੀਂ ਮਿਲਦੇ।
ਠੀਕ ਹੈ। ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਹੂੰ ਬਿਲਕੁਲ ਬਿਲਕੁਲ।
ਪਹਿਲੇ ਨਾਮ ਤੇ ਕਾਰ, ਨਾਲ ਦੇ ਟਾਇਰ, ਆਲ ਓਰੀਜਨਲ, ਪੇਡ ਨੰਬਰ 1122 ਨੰਬਰ ਲੱਗਾ ਹੋਇਆ ਕਾਰ ਨੂੰ।
ਹੂੰ ਹੂੰ ਠੀਕ ਹੈ।
ਠੀਕ ਹੈ, ਤੇ ਰੇਟ ਦੇ ਦਾਂਗੇ ਸਿਰਫ ਔਰ ਸਿਰਫ ਇਹ ਆਪਾਂ ਵੀਰਾਂ ਨੂੰ 6.25 ਲੱਖ ਰੁਪਏ ਦੀ ਕਾਰ ਜੀ।
ਹੂੰ ਹੂੰ ਠੀਕ ਹੈ ਜੀ।
ਲੋਨ ਕਰਾਉਣਾ ਚਾਹੁੰਦੇ ਹੋ, ਲੋਨ ਵੀ ਕਰਵਾ ਸਕਦੇ ਹੋ, ਕੈਸ਼ ਲੈਣੀ ਆ, ਕੈਸ਼ ਲੈ ਕੇ ਜਾ ਸਕਦੇ।
ਹੂੰ ਠੀਕ ਹੈ। ਹੂੰ ਹੂੰ ਲੈ ਵੀ ਦੋਸਤੋ, ਹਰੇਕ ਤਰ੍ਹਾਂ ਦੀ ਆਫਰਾਂ ਖੁੱਲੀਆਂ, ਜਿਵੇਂ ਮਰਜ਼ੀ ਤੁਸੀਂ ਆਓ ਤੇ ਗੱਡੀ ਲੈ ਜਾਓ।
ਹਾਂਜੀ,
ਉਸ ਤੋਂ ਬਾਅਦ ਆਹ ਤੁਸੀਂ ਹੁਣ ਵੇਖ ਲਓ ਟਾਇਰ ਇਹਦੇ ਵੀ ਕਹਿ ਸਕਦੇ ਆ ਯਾਰ ਵੀ ਵੇਖ ਹੀ ਲਓ ਤੁਸੀਂ ਬਸ, ਮੈਂ ਤਾਂ ਕੀ ਦੱਸਾਂ ਹੁਣ, ਬਹੁਤ ਵਧੀਆ ਸਾਫ਼ ਪਏ ਹੋਏ ਆ।
ਬਲੈਰੋ ਲੈ ਕੇ ਆਏ ਆ ਜੀ ਟੌਪ ਮਾਡਲ ਚ, ZLX ਪਹਿਲੇ ਨਾਂ ਤੇ, ਫੁੱਲ ਇੰਸ਼ੋਰਡ।
ਹੂੰ ਠੀਕ ਹੈ। ਠੀਕ ਹੈ ਜੀ।
ਤੇ ਆਹ ਚੀਜ਼ਾਂ ਪਹਿਲਾਂ ਤਾਂ ਚੈੱਕ ਕਰਾਓ ਆਪਣੇ ਵੀਰਾਂ ਨੂੰ ਕਿ ਮਾਰਕੀਟ 'ਚ ਨਾ ਆਹ ਚੀਜ਼ਾਂ ਨਹੀਂ ਲੱਭਦੀਆਂ, ਕਈ ਬਾਹਰੋਂ ਲਗਵਾ ਲੈਂਦੇ ਆ, ਕਿਸੇ ਦੀ ਸੀਲ ਲੱਥੀ ਹੁੰਦੀ ਆ, ਜੇ ਤੁਹਾਨੂੰ ਬੰਦਾ ਕਹਿ ਦੇਵੇ ਕਿਸੇ ਨਟ ਨੂੰ ਵੀ ਚਾਬੀ ਲੱਗੀ ਆ, ਤਾਂ ਵੀ ਆਪਾਂ ਜ਼ਿੰਮੇਵਾਰ ਹੋਵਾਂਗੇ ਜੀ, ਜੋ ਕਹੋਗੇ ਲਿਖ ਕੇ ਗਾਰੰਟੀ ਦੇਵਾਂਗੇ ਆਪਾਂ, ਠੀਕ ਹੈ।
ਹੂੰ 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 ਬਿਲਕੁਲ ਬਿਲਕੁਲ। ਹੂੰ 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 ਠੀਕ ਹੈ। ਠੀਕ ਹੈ ਜੀ।
ਤੇ ਆਲ ਜੈਨੂਅਨ ਕਾਰ ਆ, ਪਹਿਲੇ ਨਾਮ ਤੇ ਆ, ਤੋਹਫਾ ਪੀਸ ਆ, ਟੌਪ ZLX, ਜਿਹ 'ਚ ਬੈਕ ਵਾਈਪਰ ਤੇ ਕੰਪਿਊਟਰ ਬੋਲਦਾ ਨਾ, ਉਹ ਵਾਲਾ ਮਾਡਲ ਲੈ ਕੇ ਆਏ ਆ।
ਹੂੰ ਹੂੰ ਠੀਕ ਹੈ ਜੀ। ਠੀਕ ਹੈ। ਹੂੰ ਹੂੰ
ਸਿਰਫ 1 ਮਹੀਨਾ ਪਹਿਲਾਂ ਇਹਦਾ ਲੇਟੈਸਟ ਫੁੱਲ ਇੰਸ਼ੋਰੈਂਸ ਹੋਇਆ।
ਠੀਕ ਹੈ ਜੀ। ਬੈਕ ਸਾਈਡ ਤੁਸੀਂ ਵੇਖ ਲਓ, ਬਹੁਤ ਵਧੀਆ ਤੇ ਸਾਫ਼ ਪਈ ਹੋਈ ਆ ਇਹ ਬਲੈਰੋ। ਤੇ ਹੁਣ ਫਿਰ ਪੁੱਛਦੇ ਹਾਂ ਬਾਈ ਤੋਂ ਆਪਾਂ ਰੇਟ, ਕੀ ਰੇਟ ਰੱਖਿਆ ਹੋਇਆ ਜੀ ਇਹਦਾ?
ਰੇਟ ਵੀਰੇ ਸਿਰਫ ਔਰ ਸਿਰਫ ਦੇ ਦੇਣੀ ਆਪਾਂ ਤੁਹਾਨੂੰ ਇਹ 7,35,000 ਰੁਪਏ ਦੀ, ਠੀਕ ਹੈ।
ਠੀਕ ਹੈ ਜੀ।
ਲੋਨ ਕਰਾਉਣਾ ਚਾਹੁੰਦੇ ਹੋ, 5.5 6 ਲੱਖ ਰੁਪਏ ਦੇ ਨੀਅਰ ਅਬਾਊਟ ਲੋਨ ਵੀ ਕਰਵਾ ਦਾਂਗੇ ਪਹਿਲੇ ਨਾਮ ਤੇ, ਕਿਉਂਕਿ ਮਾਡਲ ਟੌਪ ਵਾਲਾ, ਇਹ 'ਚ ਮਾਡਲ ਜਿੱਦਾਂ SLE ਆਉਂਦਾ, SLX ਆਉਂਦਾ, ਫਿਰ ZLX ਆਉਂਦਾ, ਇਹ ZLX model ਲੈ ਕੇ ਆਏ।
ਹੂੰ ਹੂੰ ਠੀਕ ਹੈ ਜੀ। ਠੀਕ ਹੈ। ਹੂੰ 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 ਠੀਕ ਹੈ। ਠੀਕ ਹੈ ਜੀ।
ਹਾਂਜੀ, ਟੌਪ ਐਂਡ ਜੀ।
ਟੌਪ ਐਂਡ ਮਾਡਲ ਆ। ਉਸ ਤੋਂ ਬਾਅਦ ਆਪਾਂ ਤੁਹਾਡੇ ਵਾਸਤੇ ਇੱਕ ਹੋਰ ਲੈ ਕੇ ਆਏ ਹਾਂ ਕਾਲੇ ਰੰਗ ਦੀ ਸ਼ੈ। ਇਹ ਕਿਹੜੀ ਸ਼ੈ ਹੈ, ਆਪਾਂ ਪੁੱਛਦੇ ਹਾਂ ਦੀਪਕ ਬਾਈ ਤੋਂ। ਬਹੁਤ ਨਵੀਂ ਪਈ ਆ ਇਹ, ਦਿਓ ਵੀ ਜਾਣਕਾਰੀ ਗੱਡੀ ਬਾਰੇ।
ਇਹ ਵੀਰੇ ਟ੍ਰੈਂਡਿੰਗ 'ਚ ਚੱਲ ਰਹੀ ਹੈ ਅੱਜ ਦੀ ਡੇਟ ਦੇ ਵਿੱਚ ਟਾਟਾ ਦੀ ਹੈਰੀਅਰ, ਤੇ ਬਿਲਡ ਕੁਆਲਿਟੀ ਤਾਂ ਦੱਸਣ ਦੀ ਜ਼ਰੂਰਤ ਨਹੀਂ ਆ, ਕਿਉਂਕਿ ਐਡ ਹੀ ਬਹੁਤ ਚੱਲ ਰਹੀ ਹੈ ਜੀ ਵੀਰੇ, ਜਿਹੜਾ ਬੰਦਾ ਸਮਝਦਾਰ ਆ।
ਹੂੰ ਐਂ ਪਤਾ ਲੱਗਦਾ ਖੜਕਾ ਕੇ। ਹੂੰ ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਤੇ ਰਾਈਡ ਦੀ ਗੱਲ ਕਰੋਗੇ, ਦੇਖੋ ਫੋਰਚੂਨਰ ਹਰ ਬੰਦਾ ਚਲਾਉਂਦਾ, ਪਰ ਆਟੋਮੈਟਿਕ ਦੇ ਵਿੱਚ ਗੱਲ ਕਰੋਗੇ ਨਾ, ਫੋਰਚੂਨਰ ਨਾਲੋਂ ਵੀ ਜ਼ਿਆਦਾ ਸੋਹਣੀ ਰਾਈਡ ਇਸ ਕਾਰ ਦੀ ਆ, ਕਿਉਂਕਿ ਸਾਰਾ ਜੋ ਸਸਪੈਂਸ਼ਨ ਵਗੈਰਾ ਤੁਹਾਨੂੰ ਪਤਾ ਸਾਰੀ ਰੇਂਜ ਰੋਵਰ ਵਗੈਰਾ ਅੱਜ ਦੀ ਡੇਟ 'ਚ ਟਾਟਾ ਦੀ ਹੈ ਜੀ।
ਹੂੰ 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 ਠੀਕ ਹੈ। ਹੂੰ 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 ਬਿਲਕੁਲ ਬਿਲਕੁਲ।
ਤੇ ਆਪਣੇ ਕੋਲ ਖੜੀ ਆ Tata Harrier top end variant XZ
ਹੂੰ ਰੰਗ ਕਾਲਾ ਉਹ ਵੀ ਕਿਉਂ ਨਹੀਂ ਵੀ ਰੰਗ ਕਾਲਾ ਖੜਾ ਤੇ ਆ ਵੀ ਐਂ ਵਧੀਆ ਸਾਫ।
ਡਾਰਕ ਐਡੀਸ਼ਨ ਦੇ ਵਿੱਚ, ਆਟੋਮੈਟਿਕ ਵੈਂਟੀਲੇਟਡ ਸੀਟਾਂ ਵਾਲੀ।
ਹੂੰ ਠੀਕ ਹੈ ਜੀ।
ਗਰਮੀ ਬਹੁਤ ਆ ਗਈ ਹੈ ਜੀ, ਤੇ ਕਹਿੰਦੇ ਸੀਟਾਂ ਵੈਂਟਡ ਚਾਹੀਦੀਆਂ, ਤੇ ਦੇ ਰਹੇ ਆਪਾਂ ਪੇਡ ਨੰਬਰ ਦੇ ਨਾਲ, ਪਹਿਲੇ ਨਾਮ ਤੇ ਹੈ ਜੀ।
ਹੂੰ ਬਿਲਕੁਲ ਬਿਲਕੁਲ। ਹੂੰ ਠੀਕ ਹੈ ਰੇ।
ਬਿਲਕੁਲ ਨਵੀਂ ਕਾਰ ਆ, ਨਾਲ ਦੇ ਟਾਇਰ ਆ, ਸਿਰਫ 45,000 ਚੱਲੀ, ਡੀਜ਼ਲ, ਟੌਪ ਐਂਡ।
ਠੀਕ ਹੈ ਜੀ। ਠੀਕ ਹੈ ਜੀ, ਲੈ ਦੋਸਤ। ਠੀਕ ਹੈ।
ਰੇਟ ਵਾਈਜ਼ ਗੱਲ ਕਰੋਗੇ, 26.5 ਲੱਖ ਰੁਪਏ ਦੀ ਨਵੀਂ ਪੈਂਦੀ ਆ, ਠੀਕ ਹੈ ਜੀ।
ਹੂੰ ਹੂੰ ਹੂੰ
ਅੱਜ ਦੀ ਡੇਟ ਦੇ ਵਿੱਚ ਨਾਮ ਚੇਂਜ ਕਰਤੇ, ਵੇਰੀਐਂਟ ਚੇਂਜ ਕਰਤੇ, ਜਿੱਦਾਂ ਇਹ top end XZA+ dark edition ਆ ਆਟੋਮੈਟਿਕ ਦੇ ਵਿੱਚ, ਆਪਾਂ ਤੁਹਾਨੂੰ ਦੇ ਦਾਂਗੇ ਸਿਰਫ ਔਰ ਸਿਰਫ 17,90,000 ਰੁਪਏ ਦੀ।
ਹੂੰ ਠੀਕ ਹੈ। ਠੀਕ ਹੈ ਜੀ। ਲੈ ਦੋਸਤੋ, ਤੁਸੀਂ ਲਾ ਲਓ ਹਿਸਾਬ ਵੀ ਕਿੰਨਾ ਫਾਇਦਾ ਹੋ ਰਿਹਾ ਇਹ ਚੋਂ, ਨਵੀਂ ਕਿੰਨੇ ਦੀ ਆ, ਤੁਹਾਡਾ ਪੈਸਿਆਂ ਦਾ ਕਿੰਨਾ ਫਾਇਦਾ ਹੋ ਜਾਣਾ ਗਾ।
9 ਲੱਖ ਰੁਪਏ ਦੀ ਸਿੱਧੀ ਬਚਤ ਆ ਜੀ, ਡੀਜ਼ਲ ਆਟੋ BS6 engine, ਡੀਜ਼ਲ ਵਰਜਨ, ਪਹਿਲੇ ਨਾਮ ਤੇ।
ਹੂੰ ਸਿੱਧੀ ਬਚਤ ਆ। ਹੂੰ ਹੂੰ ਠੀਕ ਹੈ। ਲੈ ਦੋਸਤੋ,